ਯੂਰੀਆ ਵੱਡਾ ਬਹੁਤ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਵਲੋਗ ਦੇ ਵਿੱਚ। ਹਾਂਜੀ, ਬੱਚੇ ਜਾ ਰਹੇ ਨੇ ਅੱਜ ਆਪਣੇ ਫਤਿਹਗੜ੍ਹ ਸਾਹਿਬ। ਜਸਕਰਨ ਜਾ ਰਿਹਾ, ਸਹਿਜ ਵੀ ਤਿਆਰ ਹੋ ਗਿਆ ਨਾਲ, ਕਹਿੰਦਾ ਮੈਂ ਵੀ ਜਾਊਂਗਾ। ਤੇ ਬਸ ਇਹ ਤਿਆਰ ਹੋ ਗਏ, 6 ਵੱਜ ਗਏ ਫਟਾਫਟ। ਹਜੂਰੀਆ ਤੇਰਾ ਪਰਲੇ ਪਾਸੇ ਪਿਆ।
ਯੂਰੀਆ
ਹੋਰ ਕੀ ਲੈਣਾ?
ਬਾਹਰ।
ਕਾਹਲੀ ਲੱਗੀ ਪਈ ਆ, ਫਟਾਫਟ ਤਿਆਰ ਹੋਣ ਲੱਗੇ ਹੋਏ ਨੇ। ਸਾਜਰੇ ਟਾਈਮ ਦਿੱਤਾ ਹੋਇਆ ਇਹਨਾਂ ਨੇ। ਬਾਜ ਇੱਥੇ ਨਹੀਂ ਹੋਣੇ ਹੈਗੇ।
ਇੱਥੇ ਰੱਖਿਆ ਮੈਂ ਇੱਕ। ਹੈਗੀ ਆ, ਮੈਂ ਬਾਹਰ ਜਾ ਕੇ ਹੈਗੇ ਆ।
ਹਾਂਜੀ, ਆਪਣੀ ਇੱਥੇ ਧਰੀ ਹੋਈ ਹੈ ਚਾਹ। ਬਸ ਇਹ ਦੋ ਕੁ ਕੱਪ ਕਰਨੇ ਸੀ ਆਪਾਂ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਵੇਰੇ ਆਪਣੇ ਬੱਚੇ ਚਲੇ ਗਏ ਫਤਿਹਗੜ੍ਹ ਸਾਹਿਬ, ਜਸਕਰਨ ਤੇ ਸਹਿਜ। ਤੇ ਉਸ ਤੋਂ ਬਾਅਦ ਮੈਂ ਚਲੇ ਗਈ। ਉਸ ਤੋਂ ਬਾਅਦ ਧਰਿਆ ਜੀ ਸਾਗ। ਸਾਗ ਆਪਣਾ ਬਾਹਰ ਰਿੱਝ ਰਿਹਾ, ਉਹਦੀ ਕਲਿੱਪ ਮੈਂ ਕੋਈ ਨਹੀਂ ਸ਼ੇਅਰ ਕਰੀ, ਤੁਹਾਨੂੰ ਦਿਖਾਉਂਦੇ ਹਾਂ। ਰਿੱਝ ਰਿਹਾ ਸਾਗ ਆਪਣਾ ਤੇ ਉਹਦੇ ਵਿੱਚ ਸਾਰਾ ਸਮਾਨ ਪਾਤਾ। ਤੇ ਉਸ ਤੋਂ ਬਾਅਦ ਫਿਰ ਮੈਂ ਲਾ ਕੇ ਆਈ ਹਾਂ ਥੱਲੇ ਝਾੜੂ। ਝਾੜੂ ਲਾ ਕੇ ਆਉਣ ਤੋਂ ਬਾਅਦ ਤੇ ਹੁਣ ਮੈਂ ਨਾ ਬਣਾਈ ਹੈ ਥੋੜ੍ਹੀ ਜਿਹੀ ਚਾਹ। ਚਾਹ ਬਣਾ ਲਈਏ ਥੋੜ੍ਹੀ ਜਿਹੀ। ਚਾਹ ਪੀ ਕੇ ਫਿਰ ਲੱਗਦੇ ਹਾਂ ਹੋਰ ਕੰਮ ਕਾਰ। ਤੇ ਸਾਗ ਆਪਣਾ ਬਾਹਰ ਰਿੱਝ ਰਿਹਾ। ਇਸ ਤਰ੍ਹਾਂ ਹੀ ਹੈ ਨਾ, ਜੇ ਸਾਗ ਸਾਜਰੇ ਮਤਲਬ ਤੋੜੇ ਹੋ ਜਾਵੇ ਨਾ, ਵਧੀਆ ਤਰ ਹੋ ਜਾਂਦਾ ਟਾਈਮ ਨਾਲ। ਤੇ ਹੁਣ ਅੱਧ ਰਿੱਝਿਆ ਹੋ ਗਿਆ, ਬਸ ਥੋੜ੍ਹਾ ਚਿਰ ਹੋਰ ਰਿਝਾਵਾਂਗੇ ਹਲੇ, ਦਿਖਾਉਂਦੇ ਤੁਹਾਨੂੰ ਬਾਹਰ। ਲਓ ਜੀ, ਸਾਗ ਆਪਣਾ ਅੱਧ ਰਿੱਝਿਆ ਹੋ ਗਿਆ। ਲਸਣ ਵੀ, ਲਸਣ, ਹਰੀਆਂ ਮਿਰਚ ਸਾਰਾ ਕੁਝ ਵਿੱਚੇ ਪਾਤਾ ਤੇ ਅਦਰਕ। ਸਾਜਰੇ ਬਣ ਜੂਗਾ ਕੱਲ੍ਹ ਦਾ ਤੋੜੇ ਹੋਏ ਕਰਕੇ। ਛੇਤੀ ਕੰਮ ਨਿਬੜ, ਛਿੱਟੇ ਬਹੁਤ ਪੈਂਦੇ ਆ। ਹਾਂਜੀ, ਆਪਣਾ ਸਾਗ ਰਿੱਝ ਗਿਆ ਹੁਣ, ਆਲਣ ਪਾਤਾ ਸੀਗਾ, ਬਸ ਰਿੱਝ ਗਿਆ। ਦੇਖੋ ਕਿੰਨਾ ਵਧੀਆ ਘੁਲਿਆ, ਘੋਟਣੇ ਨਾਲ ਘੋਲਦੇ ਹੁੰਦੇ ਆਪਾਂ। ਬਹੁਤ ਵਧੀਆ ਬਣ ਕੇ ਤਿਆਰ ਹੋਇਆ ਗੰਦਲਾਂ ਦਾ ਸਾਗ, ਨਰਮ ਨਰਮ ਗੰਦਲਾਂ ਦਾ ਸਾਗ ਸੀਗਾ। ਤੇ ਬਸ ਹੁਣ ਬਣ ਕੇ ਤਿਆਰ ਆ, ਇਹਨੂੰ ਥੱਲੇ ਲਾਹੂੰਗੀ। ਆਲਣ ਆਪਣਾ ਰਿੱਝ ਚੁੱਕਿਆ ਬਿਲਕੁਲ। ਤੇ ਹੁਣ ਮੈਂ ਲਾਹੂੰਗੀ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਲਾਵਾਂਗੇ ਜੀ ਹੁਣ ਆਪਾਂ। ਸਾਗ ਨਾਲ ਰੋਟੀ ਖਾਣੀ ਅੱਜ। ਤੇ ਤੜਕਾ ਨਹੀਂ ਲਾਉਂਦੇ ਹੈਗੇ, ਤੜਕਾ ਆਪਾਂ ਸ਼ਾਮ ਦੇ ਟਾਈਮ ਲਾਵਾਂਗੇ, ਹੁਣ ਇੱਦਾਂ ਹੀ ਖਾਵਾਂਗੇ ਘਿਓ ਪਾ ਕੇ। ਤੇ ਮੈਂ ਲਾਵਾਂ ਜੀ ਹੁਣ ਮੱਕੀ ਦੀ ਰੋਟੀ। ਅੱਜ ਅਸੀਂ ਰੋਟੀ ਵੀ ਲੇਟ ਕਰੀ ਆ ਸਾਗ ਖਾਣ ਕਰਕੇ। ਤੁਹਾਨੂੰ ਪਤਾ ਹੀ ਆ, ਜਿੱਦਾਂ ਸਾਗ ਬਣਿਆ ਹੋਵੇ ਨਾ, ਫਿਰ ਐਂ ਹੁੰਦਾ ਵੀ ਸਾਗ ਨਾਲ ਰੋਟੀ ਖਾਵਾਂਗੇ। ਟੇਸਟੀ ਲੱਗਦਾ ਸਾਗ, ਜਿੰਨਾ ਮਰਜ਼ੀ ਖਾਈ ਚਲੋ, ਇਹ ਤੋਂ ਜੀ ਨਹੀਂ ਅੱਕਦਾ ਹੈਗਾ ਨਾ। ਤੇ ਲਓ ਜੀ, ਪਕਾ ਲਈਏ ਰੋਟੀਆਂ, ਫਿਰ ਮਿਲਦੇ ਹਾਂ।
ਕਾਹਦੇ ਵਿੱਚ ਥੱਲੇ ਆ ਗਿਆ? ਆਪਾਂ ਨੇ ਫਰਸ਼ ਨਹੀਂ ਲਾਇਆ ਸੀ ਫਿਰ ਇਹਦੇ ਥੱਲੇ, ਜਾਂ ਪੌੜੀ ਬਣਾਈ ਤੀ ਜਦੇ ਬਣਾਇਆ ਤੀ ਇਹ ਖੁੱਡਾ। ਦੇਸੀ ਖਾਦ ਤਿਆਰ ਹੋ ਗਈ। ਉਹਨੇ ਪਾਈ ਸੀ ਪਤਾ। ਲਓ ਜੀ, ਸਾਡੇ ਪਾਪਾ ਨੇ ਸਾਫ਼ ਕਰਤਾ ਖੁੱਡਾ ਸਾਰਾ। ਹੁਣ ਇਹਦੇ ਵਿੱਚ ਤੂੜੀ ਪਾਵਾਂਗੇ। ਏਡਾ ਵੱਡਾ ਖੁੱਡਾ ਆਪਣਾ, ਉੱਪਰ ਨੂੰ ਬਹੁਤ ਆ ਤੇ ਹੈਗਾ ਜੋ ਥੋੜਾ ਹੀ ਆ। ਇਹਦੇ ਵਿੱਚ ਆਪਣੇ ਹੁੰਦੇ ਨੇ 10 ਨਗ, ਵਿੱਚ ਮੁਰਗਾ ਮੁਰਗੀਆਂ ਹੁੰਦੀਆਂ ਨੇ ਇਹਦੇ ਵਿੱਚ। ਤੇ ਇੱਕ ਦੋ, ਇੱਕ ਆਪਣਾ ਕੁੱਤਾ ਚੱਕ ਲਿਆ ਗਿਆ, ਮੁਰਗੀ ਉਹ ਘੱਟ ਗਈ। 14 ਸੀਗੇ ਆਪਣੇ ਕੋਲ, ਬਾਕੀ ਮੁਰਗੇ ਸੀਗੇ ਦੋ ਤਿੰਨ, ਉਹ ਮੁਰਗੇ ਵੇਚਤੇ, ਦੋ ਮੁਰਗੇ ਹੈਗੇ ਨੇ ਆਪਣੇ ਕੋਲ। ਤੇ ਅੱਜ ਖੁੱਡਾ ਸਾਫ਼ ਕਰਤਾ ਇਹਨਾਂ ਦਾ। ਫਿਰਦੇ ਨੇ ਦਾਣਾ ਖਾਂਦੇ। ਤੁਸੀਂ ਕਹੋਗੇ ਕਦੇ ਆਂਡੇ ਤਾਂ ਦਿਖਾਏ ਨਹੀਂ ਇਹਨਾਂ ਦੇ, ਹਨਾ? ਤੇ ਆਂਡੇ ਆਪਣੇ ਜੀ ਖਾਂਦਾ ਤਾਂ ਕੋਈ ਵੀ ਨਹੀਂ, ਹਨਾ? ਤੇ ਸੇਲ ਕਰ ਦਿੰਦੇ ਇਹਨਾਂ ਦੇ ਆਂਡੇ। ਇੱਕ ਉਹ ਝੀਂਗਾ ਥੱਲੇ ਵੜ ਗਈ। ਚਲੋ ਹਾਂਜੀ, ਮੈਂ ਕਹਿ ਰਹੀ ਸੀ ਵੀ ਆਪਾਂ ਇਹਨਾਂ ਦੇ ਆਂਡੇ ਦੇਸੀ ਸੇਲ ਕਰਦੇ ਆ, ਹਨਾ? ਤੇ ਸਹਿਜ ਦੇ ਪਾਪਾ ਖਾ ਲੈਂਦੇ ਨੇ ਕਦੇ ਕਦੇ, ਬਾਕੀ ਬੱਚੇ ਤਾਂ ਦੋਵੇਂ ਨਹੀਂ ਖਾਂਦੇ ਹੈਗੇ। ਸਹਿਜ ਅੰਮ੍ਰਿਤ ਛਕਿਆ ਹੋਇਆ, ਜਸਕਰਨ ਵੀ ਹੁਣ ਪਹਿਲਾਂ ਖਾ ਲੈਂਦਾ ਸੀ, ਹੁਣ ਥੋੜ੍ਹੀ ਜਿਹੀ ਪਤਾ ਨਹੀਂ ਕਾਹਤੇ ਉਹਨੂੰ ਇੱਦਾਂ ਹੋ ਗਿਆ ਵੀ ਮੈਂ ਵੀ ਅੰਮ੍ਰਿਤ ਛਕਣਾ ਨਾ, ਤਾਂ ਕਰਕੇ ਉਹ ਵੀ ਆਂਡੇ ਛੱਡ ਗਿਆ ਹੁਣ, ਉਹ ਨਹੀਂ ਖਾਂਦਾ ਹੈਗਾ ਉਹ ਵੀ। ਤੇ ਸਹਿਜ ਦੇ ਪਾਪਾ ਕਦੇ ਕਦੇ ਖਾਂਦੇ ਹੁੰਦੇ ਆ। ਬਾਕੀ ਆਪਾਂ ਨੇ ਇਹ ਸੇਲ ਕਰਨ ਨੂੰ ਰੱਖੇ ਹੋਏ ਨੇ, ਮਤਲਬ ਆਂਡੇ ਆਪਾਂ ਦੇਸੀ ਸੇਲ ਕਰਦੇ ਹਾਂ, ਬਹੁਤ ਵਿਕਦੇ ਨੇ। ਤੇ 15 ਰੁਪਏ ਦਾ ਇੱਕ ਅੰਡਾ ਦਿੰਦੇ ਆ ਇਹਨਾਂ ਦਾ, ਆਪਾਂ ਸੇਲ ਕਰ ਦਿੰਦੇ ਆ। ਕਾਫੀ ਖਾਦ ਬਣਾਤੀ ਇਹਨਾਂ ਨੇ, ਕਾਫੀ ਜ਼ਿਆਦਾ ਸੀ ਨਾ। ਲਓ ਜੀ, ਜਸਕਰਨ ਹੋਣੀ ਆ ਗਏ ਫਤਿਹਗੜ੍ਹ ਸਾਹਿਬ ਤੋਂ। ਥੱਕ ਗਏ, ਥੱਕ ਗਏ, ਠੰਡ ਲੱਗ ਗਈ ਇਹਨੂੰ। ਉਹ ਤਾਂ ਕਵਰ ਸੀਗੀ, ਮੈਂ ਦੇਖੀ ਟਰਾਲੀ। ਸਿਰ ਦੁਖਣ ਲੱਗ ਗਿਆ ਸਵੇਰੇ ਸਾਜਰੇ ਨਹਾ ਕੇ ਗਿਆ ਸੀ। ਚਲ ਆ ਜਾ ਕਰ, ਆ ਜਾਓ।
ਕਿਹੜੀ ਟਰਾਲੀ? ਤਾਂ ਕਿੱਥੋਂ ਲੈ ਗਈ?
ਮੈਂ ਦੇਖੀ ਹੈ ਟਰਾਲੀ।
ਕਿੱਥੋਂ?
ਉੱਥੇ ਖੜਾ ਕੇ ਗਏ ਨੇ ਉਹਨਾਂ ਦੇ ਘਰ।
ਇੱਥੇ ਦੇਖ ਲਈ।
ਹਨਾ?
ਇੱਧਰ ਖੜਾ ਗਿਆ।
ਹਾਂ, ਟਰਾਲੀ ਖੜਾ ਕੇ ਗਏ ਨੇ ਉਹਨਾਂ ਦੇ। ਸਵੇਰੋਂ ਵੀ ਮੈਨੂੰ ਇਹ ਪਤਾ ਲੱਗਿਆ ਜਦ ਮੈਂ ਧਾਰਾਂ ਚੋਂਦੀ ਤੀ, ਜਦੋਂ ਮੈਂ ਤੁਹਾਨੂੰ ਦੱਸਿਆ।
ਜਾਣਾ ਚੰਗਾ ਨਿੰਦਰ ਨੂੰ।
ਮੈਂ ਕਿਹਾ ਵੀ ਟਰਾਲੀ ਆ ਗਈ, ਆ ਜਾਓ। ਹਾਂਜੀ, ਇੱਥੇ ਆ ਕੇ ਨਾ ਥੱਕ ਗਏ ਸੀਗੇ, ਹੁਣ ਫਟਾਫਟ ਪੈਣ ਦੀ ਤਿਆਰੀ ਕਰ ਰਹੇ ਸੀਗੇ। ਟਰਾਲੀ ਦੇ ਵਿੱਚ ਥਕੇਵਾਂ ਬਹੁਤ ਜ਼ਿਆਦਾ ਹੋ ਗਿਆ ਸੀਗਾ। ਤੇ ਲਓ ਜੀ, ਬਸ। ਲਓ ਜੀ, ਪਹੁੰਚ ਗਏ ਹੁਣ। ਬੱਚੇ ਹੁਣ ਆਏ ਨੇ, 6:15 ਦਾ ਟਾਈਮ ਹੋ ਗਿਆ, ਘਰੇ ਹੁਣ ਪਹੁੰਚੇ ਨੇ। ਤੇ ਬਸ ਰੋਟੀ ਪਾਣੀ ਦਿੰਦੇ ਆ ਇਹਨਾਂ ਨੂੰ। ਠੰਡ ਲੱਗ ਗਈ ਕਹਿੰਦੇ, ਹੁਣ ਠੰਡ ਲੱਗਦੀ, ਫਟਾਫਟ ਰਜਾਈਆਂ 'ਚ ਬੈਠਣਗੇ ਹੁਣ। ਉਹ ਕੱਦੀ ਬੈਠੀ ਉਡੀਕਦੀ ਆ, ਮੈਂ ਕਿਹਾ ਵੀ ਹੁਣ ਤਾਂ ਆ ਜਾਣਗੇ, ਹੁਣ ਆ ਜਾਣਗੇ। ਕਹਿੰਦੇ ਕਈ ਗੁਰਦੁਆਰਾ ਸਾਹਿਬ ਘੁੰਮੇ ਨੇ। ਚਲੋ ਵਧੀਆ, ਬੱਚੇ ਹਨਾ ਦਰਸ਼ਨ ਕਰਿਆ ਸਾਰੇ ਕਿਤੇ। ਤੇ ਬਾਕੀ ਜੀ ਹੁਣ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਆ। ਮਿਲਦੇ ਆ ਜੀ ਕੱਲ੍ਹ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।